ਜਿਨ੍ਹਾਂ ਦੀ ਡਿਮਾਂਡ ਸੱਠ ਹਜ਼ਾਰ ਦੀ ਸੀਗੀ ਗੱਡੀ ਦੀ, ਆਪਾਂ ਤੁਹਾਡੀ ਫਰਮਾਇਸ਼ ਤੇ ਸੱਠ ਹਜ਼ਾਰ ਦੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ, ਘਰੇ ਪਰਸਨਲ ਖੜੀ ਆ ਮਾਲਕ ਦੇ। ਕਿਸੇ ਨੂੰ ਵੀ ਪਸੰਦ ਆਵੇ ਗੱਲਬਾਤ ਕਰ ਲਿਓ, ਨੰਬਰ ਵਗੈਰਾ ਤੁਹਾਨੂੰ ਅੱਗੇ ਸਾਰਾ ਕੁਝ ਮਿਲ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਰਿਟਜ਼। ਰਿਟਜ਼ ਤੋਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ, ਪੈਟਰੋਲ ਪਲੱਸ ਸੀ ਐਨ ਜੀ। ਗੱਡੀ ਪੰਜਾਬ ਨੰਬਰ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਨੂੰ ਮਿਲ ਜੂਗੀ। ਇੱਕ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਸੰਗਰੂਰ ਮਾਲਕ ਦਾ ਏਰੀਆ ਗਾ, ਸੰਗਰੂਰ ਜਾ ਕੇ ਦੇਖ ਸਕਦੇ ਹੋ। ਗੱਡੀ ਸੋਹਣੀ ਹੈ, ਵਧੀਆ ਰੱਖੀ ਹੋਈ ਹੈ ਮਾਲਕ ਨੇ। ਬਾਕੀ ਇਹਨਾਂ ਨੇ ਵੀਡੀਓ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਇੱਕ ਅੱਸੀ ਡਿਮਾਂਡ ਇਹਨਾਂ ਨੇ ਦੱਸੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਸੰਗਰੂਰ ਜਾ ਕੇ ਦੇਖ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਮਾਲਕ ਨਾਲ ਕਰ ਲਿਓ ਗੱਲ। ਨੰਬਰ ਅਠੱਤਰ ਜ਼ੀਰੋ ਬਾਨਵੇਂ ਜ਼ੀਰੋ ਪੰਜ ਹਜ਼ਾਰ ਪੂਰਾ। ਤੇ ਸੈਕਿੰਡ ਗੱਡੀ ਆਪਾਂ ਵਰਨਾ ਲੈ ਕੇ ਪਹੁੰਚੇ ਹਾਂ ਜੀ। ਵਰਨਾ ਗੱਡੀ ਹੈ ਤੇ ਐਨ ਓ ਸੀ ਮਾਨਸਾ ਦੀ ਕੱਟੀ ਹੋਈ ਹੈ, ਦਿੱਲੀ ਨੰਬਰ ਹੈ ਜੀ। ਟਾਇਰਾਂ 'ਚ ਅਲਾਏ ਲੱਗੇ ਹੋਏ ਹੈ, ਫਾਸਟ ਓਨਰ ਗੱਡੀ ਹੈ, ਨਵੇਂ ਟਾਇਰਾਂ 'ਚ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ। ਤੇ ਗੱਡੀ ਚੌਦਾਂ ਮਾਡਲ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਚਿੱਟੇ ਰੰਗ ਦੀ ਹੈ ਤੇ ਚਾਰ ਅੱਸੀ ਡਿਮਾਂਡ ਇਹਨਾਂ ਨੇ ਦੱਸੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਤੇ ਮਾਲਕ ਦਾ ਨੰਬਰ ਇਕਿਆਸੀ ਚਾਰ ਸੌ ਸਤਾਹਠ ਬਾਹਠ ਦੋ ਸੌ ਸਤਾਰਾਂ, ਗੱਲਬਾਤ ਕਰ ਲਿਓ। ਬਾਕੀ ਅੰਦਰ ਬਾਹਰੋਂ ਤੁਸੀਂ ਦੇਖ ਰਹੇ ਹੋ, ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਲਾਈਕ ਕਰਦੇ ਰਿਹਾ ਕਰੋ ਜੀ। ਤੇ ਇਨੋਵਾ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ, ਇੱਕ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਇਨੋਵਾ ਮੋਗੇ ਏਰੀਏ ਚੋਂ ਕਾਫੀ ਡਿਮਾਂਡ ਆਈ ਸੀਗੀ, ਮੋਗੇ ਏਰੀਏ ਚੋਂ ਤਿੰਨ ਸੱਤਰ ਡਿਮਾਂਡ ਹੈ, ਗਿਆਰਾਂ ਮਾਡਲ ਹੈ, ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਘਰੇ ਆ ਜਾਓ, ਤੋਰ ਕੇ ਦੇਖ ਲਿਓ ਗੱਡੀ ਨੂੰ, ਚਲਾ ਕੇ ਦੇਖ ਲਿਓ, ਤੇ ਜਦੋਂ ਪਸੰਦ ਆ ਜੂਗੀ ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ, ਰੇਟ ਕਰ ਲਾਂਗੇ। ਤੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਗੱਲ ਕਰ ਲਿਓ ਇੱਕ ਵਾਰੀ ਲਾਜ਼ਮੀ। ਮਾਲਕ ਦਾ ਨੰਬਰ ਹੈ ਸਤੱਤਰ ਇੱਕ ਸੌ ਸੱਤ ਪੈਂਹਠ ਦੋ ਸੌ ਗਿਆਰਾਂ।
ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਵੈਗਨਰ ਇੱਕ ਗੱਡੀ ਪਹੁੰਚੀ ਹੈ, ਦੋ ਹਜ਼ਾਰ ਸੱਤ ਮਾਡਲ ਗੱਡੀ ਹੈ, ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਹੈਗੀ ਹੈਗੀ, ਮਤਲਬ ਕਿ ਰੀਨਿਊ ਕਰਵਾਈ ਹੋਈ ਹੈ। ਪਚਾਸੀ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਦੱਸੀ ਹੈ, ਮਾਲਕ ਨੇ ਕਿਹਾ ਹੈਗਾ ਰੇਟ ਕਰ ਲਾਂਗੇ। ਫਤਿਹਗੜ੍ਹ ਸਾਹਿਬ ਮਾਲਕ ਦਾ ਏਰੀਆ, ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਪੰਜਾਬ ਨੰਬਰ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਲਿਓ। ਫਤਿਹਗੜ੍ਹ ਸਾਹਿਬ ਮਾਲਕ ਦਾ ਏਰੀਆ, ਚਲਾ ਕੇ ਦੇਖਣੀ, ਤੋਰ ਕੇ ਦੇਖਣੀ ਹੈ, ਅੰਦਰੋਂ ਦੇਖਣੀ ਹੈ, ਬਾਹਰੋਂ ਦੇਖਣੀ ਹੈ, ਇੰਜਣ ਦੇਖਣਾ, ਗੇਅਰ ਦੇਖਣਾ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਘਰੇ ਆ ਜਾਓ, ਬਹਿ ਕੇ ਗੱਲ ਕਰ ਲਾਂਗੇ, ਨਾਲੇ ਰੇਟ ਹੋ ਜਾਊਗਾ। ਬਾਕੀ ਸੀਟ ਕਵਰ ਵਗੈਰਾ ਅੰਦਰੋਂ ਆਪਾਂ ਨੂੰ ਵਧੀਆ ਮਿਲ ਜਾਣਗੇ। ਤੇ ਓਨਰ ਦਾ ਨੰਬਰ ਤਿਹੱਤਰ ਚਾਰ ਸੌ ਸੱਤ ਤੇਤੀ ਦੋ ਸੌ ਉਣੰਜਾ, ਗੱਲ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ, ਨੰਬਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣੇ ਚੈਨਲ ਦਾ ਇਹ WhatsApp number ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਛੇਤੀ ਐਡ ਤੁਹਾਡੀ ਲਗਾ ਦਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ alto L X I ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਸੱਤ ਮਾਡਲ ਗੱਡੀ ਹੈ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਆਪਾਂ ਨੂੰ ਮਿਲ ਚੁੱਕੀ। ਰੇਟ ਮਾਲਕ ਨੇ ਇੱਕ ਪੱਚੀ ਦੱਸਿਆਗਾ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਆ ਤਾਂ ਬਰਨਾਲੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਗੱਡੀ ਦਾ ਰੰਗ ਦੇਖ ਲਓ, ਨੰਬਰ ਪਲੇਟਾਂ ਦੇਖ ਲਓ, ਅੰਦਰੋਂ ਦੇਖ ਲਓ, ਬਾਹਰੋਂ ਦੇਖ ਲਓ, ਸਾਰਾ ਕੁਝ ਇਹਨਾਂ ਨੇ ਵਧੀਆ ਫੋਟੋਆਂ 'ਚ ਦਿਖਾਇਆਗਾ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ। ਬਾਕੀ ਏਰੀਆ ਬਰਨਾਲਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਗੱਲ ਕਰ ਲਿਓ ਲਾਜ਼ਮੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਜ਼ੀਰੋ ਪੰਜ ਸੌ ਸਤਾਰਾਂ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਆਪੇ ਕਰ ਲਿਓ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲਦੀ ਚਲਦੀ ਵੀਡੀਓ 'ਚ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਨਵੀਂ ਤੋਂ ਨਵੀਂ ਹਰ ਏਰੀਆ 'ਚ ਦੇਖਣਾ ਚਾਹੁੰਦੇ ਹੋ ਜੀ, ਅਲੱਗ-ਅਲੱਗ ਮਸ਼ੀਨਰੀਆਂ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਚਲਦੀ ਚਲਦੀ ਵੀਡੀਓ 'ਚ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਪਹਿਲਾਂ ਵੀ ਮੈਂ ਨੰਬਰ ਦੱਸਿਆ ਸੀਗਾ, ਉੱਪਰ ਆਪਣੇ ਚੈਨਲ ਦਾ WhatsApp number ਚੱਲਦਾ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਗਾ ਦਾਂਗੇ। ਹੁਣ ਆਪਾਂ swift ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ V D I ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਹੈ ਜੀ।
ਤੇ ਗੱਡੀ ਦੋ ਦਸ ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਪਹੁੰਚੀ ਆ। ਗੱਡੀ ਪਹੁੰਚੀ ਆਪਣੇ ਕੋਲੇ ਮੋਗੇ ਏਰੀਏ ਚੋਂ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮੋਗੇ ਖੜੀ ਆ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਮਿਲ ਜੂਗੀ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਰੇਟ ਉੱਪਰ ਥੱਲੇ ਹੋ ਜਾਊਗਾ। ਤੇ ਕਿਸੇ ਨੂੰ ਗੱਡੀ ਪਸੰਦ ਜੇ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਤੁਸੀਂ ਜਾ ਕੇ ਦੇਖ ਲਿਓ। ਮਾਲਕ ਨੇ ਕਿਹਾ ਵੀ ਘਰੇ ਆ ਜਾਓ, ਚਲਾ ਕੇ ਦੇਖ ਲਿਓ, ਜਿਹੜੀ ਵੀ ਤਸੱਲੀ ਕਰਨੀ ਹੈ ਪੂਰੀ ਆਪਦੀ ਤਸੱਲੀ ਕਰ ਲਿਓ। ਤੇ ਉਹ ਤੋਂ ਬਾਅਦ ਜਦੋਂ ਗੱਡੀ ਪਸੰਦ ਆ ਜੂਗੀ ਰੇਟ ਬਹਿ ਕੇ ਮੁਕਾ ਲਵਾਂਗੇ। ਤੇ ਓਨਰ ਦਾ ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ, ਗੱਲ ਕਰ ਲਿਓ ਲਾਜ਼ਮੀ ਜਿਹਨੂੰ ਵੀ ਗੱਡੀ ਪਸੰਦ ਆਈ ਹੈ। ਤੇ ਹੁਣ ਆਪਾਂ ਵੈਗਨਰ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਸੱਤ ਮਾਡਲ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਸੱਠ ਹਜ਼ਾਰ ਰੁਪਈਆ ਡਿਮਾਂਡ ਪਹੁੰਚੀ ਆਪਣੇ ਕੋਲੇ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਸੱਤਰ ਪਝੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਠੀਕ ਹੈ, ਚਲਾਉਣ 'ਚ ਵੀ ਠੀਕ ਹੈ ਤੇ ਰੰਗ ਵੀ ਗੱਡੀ ਦਾ ਸੋਹਣਾ ਗਾ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਈ ਹੈ ਤਾਂ ਜਾ ਕੇ ਚੈੱਕ ਕਰ ਲਿਓ। ਬਾਕੀ ਵੈਗਨਰ ਗੱਡੀ ਹੈ, ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਇਸ ਗੱਡੀ ਬਾਰੇ। ਤੇ ਮਾਲਕ ਦਾ ਨੰਬਰ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ, ਗੱਲ ਕਰ ਲਿਓ ਲਾਜ਼ਮੀ ਜਿਹਨੂੰ ਵੀ ਗੱਡੀ ਪਸੰਦ ਆਈ ਹੈ। ਕੋਈ ਵੀ ਜਾ ਕੇ ਗੱਡੀ ਨੂੰ ਦੇਖਣ ਦਾ ਜੇ ਚਾਹਵਾਨ ਹੈਗਾ। ਤੇ ਗੱਲਬਾਤ ਆਪਣੀ ਸਾਰੀ ਹੋ ਗਈ ਜੀ, ਪੂਰੀਆਂ ਗੱਡੀਆਂ ਆਪਾਂ ਦੇਖ ਲਈਆਂ, ਸਾਰੀਆਂ ਗੱਡੀਆਂ ਦੇਖ ਲਈਆਂ, ਸਾਰੇ ਮਾਲਕਾਂ ਦੇ ਨੰਬਰ ਤੁਹਾਨੂੰ ਮੈਂ ਦੇ ਤੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਚਲਦੀ ਚਲਦੀ ਵੀਡੀਓ 'ਚ ਹੀ ਕਮੈਂਟ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਓ। ਤੁਸੀਂ ਐਡ ਕਰਵਾਉਣੀ ਆ ਫ੍ਰੀ 'ਚ ਆਪਾਂ ਕਰ ਦਾਂਗੇ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂਗੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੀ ਚਾਹੀਦਾ ਕਰੋ ਕਮੈਂਟ।